ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਸੂਟ ਘਰ ਪਾਉਣ ਲਈ। ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ। ਅੱਜ ਤੋਂ 15 ਤੋਂ 20 ਦਿਨ ਪਹਿਲਾਂ ਮੈਨੂੰ ਮੈਸੇਜ ਆ ਚੁੱਕੇ ਸੀਗੇ ਵੀ ਸਾਨੂੰ ਘਰ ਪਾਉਣ ਲਈ ਠੀਕ ਪ੍ਰਾਈਸ ਦੇ ਵਿੱਚ ਨੇਗੇ ਜਿਹੜੇ ਸੂਟ ਦੇ ਦਿਓ, ਤੇ ਆਪਾਂ ਮਤਲਬ ਸਟਾਕ ਨਹੀਂ ਲੱਭ ਰਿਹਾ ਸੀਗਾ ਵੀ ਕਿਉਂਕਿ ਚਾਹੀਦੇ ਵੀ ਕਾਟਨ ਦੇ ਸੀਗੇ, ਪਿਓਰ ਕਾਟਨ ਦੇ। ਉਸ ਅਕੋਰਡਿੰਗ ਆਪਾਂ ਸੂਟ ਲੈ ਕੇ ਆਇਆਂਗੇ। ਜਿਹੜੀਆਂ ਭੈਣਾਂ ਦੇ ਆਰਡਰ ਸੀਗੇ, ਤੁਸੀਂ ਮੈਨੂੰ ਮੈਸੇਜ ਕੀਤੇ ਸੀਗੇ, ਤਾਂ ਤੁਸੀਂ ਆਪਣੇ ਸੂਟ ਨੇਗੇ ਜਿਹੜੇ ਲੈ ਸਕਦੇ ਹੋਗੇ। ਪ੍ਰਾਈਸ ਬਹੁਤ ਜ਼ਿਆਦਾ ਠੀਕ ਹੈ, ਕੁਆਲਿਟੀ ਕੱਪੜੇ ਦੀ ਬਹੁਤ ਜ਼ਿਆਦਾ ਸੋਹਣੀ ਹੈ, ਵਿਦਆਊਟ ਲਾਈਨਿੰਗ ਪਿਓਰ ਕਾਟਨ ਦੇ ਸੂਟ ਨੇਗੇ। ਤੁਸੀਂ ਇਹਨਾਂ ਦੇ ਮਤਲਬ ਸੂਟ ਵੀ ਸਿਲਾਈ ਕਰਾ ਸਕਦੇ ਹੋਗੇ, ਕੋਟ ਸੈੱਟ ਵੀ ਬਣਾ ਸਕਦੇ ਹੋ, ਡਰੈਸਿਸ ਵੀ ਬਣਾ ਸਕਦੇ ਹੋ। ਜਿੱਦਾਂ ਕਿ ਕਾਟਨ ਦੀਆਂ ਲੌਂਗ ਡਰੈਸਿਸ ਬਣਦੀਆਂ ਨੇ ਨਾ, ਤੁਸੀਂ ਉੱਦਾਂ ਵੀ ਘਰ ਪਾਉਣ ਨੂੰ ਵੀਅਰ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਤੇ ਲਓ ਜੀ, ਚਲੋ ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਲਓ ਜੀ, ਪਹਿਲਾ ਸੂਟ ਹੈ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਿਲਕੁਲ ਆਪਾਂ ਥਾਨ ਲੈ ਕੇ ਆਇਆਂਗੇ ਕਿਉਂਕਿ ਥਾਨ ਹੀ ਚਾਹੀਦੇ ਸੀਗੇ, ਡਿਮਾਂਡ ਕਾਫੀ ਸੀ ਵੀ ਅਸੀਂ ਘਰ ਪਾਉਣ ਨੂੰ ਸੂਟ ਲੈਣੇ ਨੇਗੇ, ਤੇ ਥਾਨ ਲੈ ਕੇ ਆਏਂਗੇ। ਤੁਸੀਂ ਦੇਖ ਸਕਦੇ ਹੋਗੇ ਇਦਾਂ ਇਹਦਾ ਪ੍ਰਿੰਟ ਰਹੂਗਾ ਤੇ ਬ੍ਰਾਂਡ ਰਹੂਗਾ ਰਾਮਟੈਕਸ। ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈ, ਵਿਦਆਊਟ ਲਾਈਨਿੰਗ ਇਹਨਾਂ ਨੂੰ ਤੁਸੀਂ ਸਿਲਾਈ ਕਰਾ ਸਕਦੇ ਹੋਗੇ ਤੇ ਪ੍ਰਾਈਸ ਵੀ ਮਤਲਬ ਬਹੁਤ ਜ਼ਿਆਦਾ ਠੀਕ ਪ੍ਰਾਈਸ ਦੇ ਵਿੱਚ ਨੇਗੇ। ਪ੍ਰਾਈਸ ਇਹਨਾਂ ਦਾ ਹੈਗਾ ਜੀ 650 ਪਲੱਸ ਸ਼ਿਪਿੰਗ ਹੈ। ਲਓ ਜੀ, ਪਹਿਲਾ ਕਲਰ ਤੁਸੀਂ ਦੇਖ ਸਕਦੇ ਹੋਗੇ, ਕਲਰ ਇੱਕ ਵੀ ਛੱਡਣ ਵਾਲਾ ਨਹੀਂ ਹੈਗਾ, ਬੋਟਲ ਗ੍ਰੀਨ ਕਲਰ ਹੈਗਾ। ਜਿਹੜੀਆਂ ਭੈਣਾਂ ਮਤਲਬ ਡਾਰਕ ਕਲਰ ਪਸੰਦ ਕਰਦੀਆਂ ਨੇ ਤਾਂ ਤੁਸੀਂ ਇਹ ਵਾਲਾ ਕਲਰ ਹੈ ਜਿਹੜਾ ਜ਼ਰੂਰ ਲੈ ਸਕਦੇ ਹੋਗੇ। ਬਹੁਤ ਹੀ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ। ਠੀਕ ਹੈ ਜੀ, ਪਹਿਲਾ ਕਲਰ ਇਹ ਵਾਲਾ ਹੈਗਾ ਬੋਟਲ ਗ੍ਰੀਨ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਹੈ, 650 ਪ੍ਰਾਈਸ ਰਹੂਗਾ। ਤੇ ਇਹਦੇ ਨਾਲ ਦੇ ਜਿਹੜੇ ਹੋਰ ਕਲਰ ਨੇ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ। ਆਪਾਂ ਨੂੰ ਮਿਲੇ ਨੇ ਇਹਦੇ ਵਿੱਚ ਤਿੰਨ ਕਲਰ। ਲਓ ਜੀ, ਅਗਲਾ ਸ਼ੇਡ ਤੁਸੀਂ ਦੇਖੋ, ਬਹੁਤ ਜ਼ਿਆਦਾ ਪਿਆਰਾ ਹੈ ਵੀ ਬਹੁਤ। ਤੇ ਵਿਦਆਊਟ ਲਾਈਨਿੰਗ ਇਹਨਾਂ ਨੂੰ ਸਟਿਚ ਕਰਾਇਓ, ਲਾਈਨਿੰਗ ਦੀ ਕੋਈ ਵੀ ਲੋੜ ਨਹੀਂ ਹੈਗੀ। ਜੇ ਤੁਸੀਂ ਮਤਲਬ ਲੌਂਗ ਡਰੈਸਿਸ ਬਣਾਉਣੇ ਹੋਗੇ ਤਾਂ ਬਹੁਤ ਜ਼ਿਆਦਾ ਸੋਹਣੀਆਂ ਬਣਦੀਆਂ ਨੇਗੀਆਂ ਇਹ ਵਾਲੀਆਂ ਡਰੈਸਿਸ। ਤੁਸੀਂ ਦੇਖ ਸਕਦੇ ਹੋਗੇ ਸਟੱਫ ਤੇ ਕਲਰ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਬਹੁਤ ਜ਼ਿਆਦਾ। ਲਓ ਜੀ, ਤੇ ਨੈਕਸਟ ਆ ਜਾਊਗਾ ਜੀ ਇਹਦੇ ਵਿੱਚ ਬਲੈਕ। ਲਓ ਜੀ, ਬਲੈਕ ਆ ਜਾਊਗਾ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋਗੇ ਬਲੈਕ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਮਤਲਬ ਜੇ ਤੁਸੀਂ ਡਰੈਸਿਸ ਸਿਲਾਈ ਕਰਾਉਣਾ ਚਾਹੁੰਦੇ ਹੋ, ਸਟਿਚ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣੇ ਕੋਲੋਂ ਸਟਿਚ ਕਰਵਾ ਸਕਦੇ ਹੋਗੇ। ਆਪਾਂ ਮਤਲਬ ਸਟਿਚਿੰਗ ਕਰ ਦਿਆਂਗੇ, ਆਪਣੇ ਟੇਲਰ ਹੈਗੇ ਨੇਗੇ, ਪਰ ਥੋੜਾ ਤੁਹਾਨੂੰ ਟਾਈਮ ਲੈ ਕੇ ਚੱਲਣਾ ਪਊਗਾ ਕਿਉਂਕਿ ਸਿਲਾਈ ਦਾ ਮੇਰੇ ਕੋਲੇ ਰਸ਼ ਬਹੁਤ ਹੁੰਦਾ ਹੈਗਾ। ਨਹੀਂ, ਤੇ ਸਟਿਚਿੰਗ ਦਾ ਰਸ਼ ਕਾਫੀ ਜ਼ਿਆਦਾ ਹੈਗਾ ਤੇ ਥੋੜ੍ਹਾ ਜਿਹਾ ਟਾਈਮ ਦੇ ਕੇ ਚੱਲਿਓ। ਤੇ ਬਾਹਰਲੀਆਂ ਭੈਣਾਂ ਨੇ ਜਿਨ੍ਹਾਂ ਦੇ ਸੂਟ ਨੇਗੇ, ਆਰਡਰ ਨੇਗੇ, ਆਪਣਾ ਮੇਜ਼ਰਮੈਂਟ ਪਲੀਜ਼, ਮੇਰੀ ਰਿਕੁਐਸਟ ਹੈ ਤੁਹਾਨੂੰ ਹੱਥ ਜੋੜ ਕੇ ਕਿ ਆਪਣਾ ਮੇਜ਼ਰਮੈਂਟ ਮੈਨੂੰ ਭੇਜ ਦਿਓ ਤਾਂ ਕਿ ਆਪਾਂ ਸਟਿਚਿੰਗ ਦੇ ਜਿਹੜੇ ਤੁਹਾਡੇ ਸੂਟ ਨੇਗੇ ਲਾ ਚੁੱਕੇ, ਕਿਉਂਕਿ ਪਿੱਛੇ ਬਹੁਤ ਭੈਣਾਂ ਦੇ ਮਤਲਬ ਬਾਹਰ ਤੋਂ ਮਤਲਬ ਸੂਟ ਆਏ ਹੋਏ ਨੇਗੇ ਸਿਲਾਈ ਲਈ ਤੇ ਵਰਕ ਵਗੈਰਾ ਲਈ ਵੀ ਆਏ ਹੋਏ ਨੇਗੇ, ਤਾਂ ਉਹਨਾਂ ਦੇ ਵੀ ਆਪਾਂ ਟਾਈਮ ਸਿਰ ਜਿਹੜੇ ਭੈਣਾਂ ਦੇ ਹਨਾ ਆਰਡਰ ਨੇਗੇ ਆਪਾਂ ਦੇ ਦਈਏ। ਤਾਂ ਕਰਕੇ ਜਿਹੜਾ ਆਪਣਾ ਮੇਜ਼ਰਮੈਂਟ ਹੈਗਾ ਪਲੀਜ਼ ਨਾਲ ਦੀ ਨਾਲ ਭੇਜ ਦਿਆ ਕਰੋ। ਤੁਹਾਡਾ ਮੇਜ਼ਰਮੈਂਟ ਸਾਡੇ ਕੋਲੇ ਸਹੀ ਹੋਣਾ ਚਾਹੀਦਾ, ਸਟਿਚਿੰਗ ਬਿਲਕੁਲ ਪਰਫੈਕਟ ਆਊਗੀ। ਜੋ ਤੁਸੀਂ ਸਾਨੂੰ ਮੇਜ਼ਰਮੈਂਟ ਸੈਂਡ ਕਰੋਗੇ, ਉਸ ਮੇਜ਼ਰਮੈਂਟ ਤੇ ਅਸੀਂ ਜਿਹੜਾ ਸੂਟ ਹੈਗਾ ਸਿਲਾਈ ਕਰਨਾ ਹੈਗਾ। ਬਾਕੀ ਜੇ ਕੋਈ ਮਤਲਬ ਵਾਧ ਘਾਟ ਹੈ ਮੇਜ਼ਰਮੈਂਟ ਦੇ ਵਿੱਚ, ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਤੇ ਕੋਈ ਵੀ ਤੁਸੀਂ ਮਤਲਬ ਥੋੜ੍ਹਾ ਬਹੁਤਾ ਹਨਾ ਵੀ ਫਰਕ ਹੁੰਦਾ ਮੇਜ਼ਰਮੈਂਟ ਦੇ ਵਿੱਚ, ਤੁਸੀਂ ਸਾਨੂੰ ਸਮਝਾ ਸਕਦੇ ਹੋਗੇ ਵੀ ਸਾਡਾ ਇੱਥੋਂ ਇੱਦਾਂ ਕਰਦੇ ਹੋ ਨਾ, ਲੂਜ਼ ਕਰਨਾ, ਟਾਈਟ ਕਰਨਾ, ਵੀ ਇੱਥੋਂ ਇਹ ਸਹੀ ਨਹੀਂ ਹੈਗਾ। ਉਸ ਅਕੋਰਡਿੰਗ ਅਸੀਂ ਮਤਲਬ ਬਹੁਤ ਮਤਲਬ ਕਿੰਨੀਆਂ ਭੈਣਾਂ ਦੇ ਹਨਾ ਬਾਹਰ ਤੋਂ ਜਿਹੜੇ ਭੈਣਾਂ ਨੇ ਸੂਟ ਸਟਿਚ ਕਰਵਾਏ ਨੇਗੇ, ਬਹੁਤ ਮੇਜ਼ਰਮੈਂਟ ਬਿਲਕੁਲ ਪਰਫੈਕਟ ਕਰਕੇ ਭੇਜੇ ਨੇਗੇ, ਸਹੀ ਕਰਕੇ ਭੇਜੇ ਨੇ, ਮਤਲਬ ਬਹੁਤ ਵਾਧ ਘਾਟ ਨਿਕਲੀ ਹੈਗੀ ਮੇਜ਼ਰਮੈਂਟ ਦੇ ਵਿੱਚ। ਜਿਹੜੇ ਆਪਣੇ ਕੋਲੋਂ ਸਟਿਚ ਹੋ ਕੇ ਗਏ ਨੇ ਬਿਲਕੁਲ ਸਹੀ ਆਏ ਨੇ ਉਹਨਾਂ ਦੇ। ਚਲੋ ਜੀ, ਇਹ ਵਾਲਾ ਹੈਗਾ ਬਲੈਕ। ਤੇ ਜੇ ਤੁਸੀਂ ਡਰੈਸਿਸ ਬਣਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਬਣਵਾ ਸਕਦੇ ਹੋਗੇ। ਵਨ ਪੀਸ ਡਰੈਸਿਸ ਲੌਂਗ ਕਾਫੀ ਜ਼ਿਆਦਾ ਮਤਲਬ ਸੋਹਣੀਆਂ ਰੈਡੀ ਹੁੰਦੀਆਂ ਨੇਗੀਆਂ। ਲਓ ਜੀ, ਇਸ ਤੋਂ ਬਾਅਦ ਆ ਜਾਣਗੇ ਜੀ ਇਹ ਵਾਲੇ ਸ਼ੇਡ ਆ ਜਾਣਗੇ। ਸਾਰੇ ਠੀਕ ਪ੍ਰਾਈਸ ਦੇ ਵਿੱਚ ਨੇ, ਤੁਸੀਂ ਸਟਿਚ ਕਰਵਾ ਕੇ ਦੇਖਿਓ ਇਹ ਸੂਟਾਂ ਨੂੰ, ਦੇਖਿਓ ਕਿੰਨੇ ਜ਼ਿਆਦਾ ਸੋਹਣੇ ਬਣਦੇ ਨੇਗੇ, ਬਹੁਤ ਜ਼ਿਆਦਾ ਸੋਹਣੇ ਤੇ ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਪ੍ਰਾਈਸ ਇਹਨਾਂ ਦਾ ਵੀ 650 ਹੀ ਆ। ਜਿੰਨੇ ਵੀ ਅੱਜ ਮੈਂ ਤੁਹਾਨੂੰ ਸੂਟ ਦਿਖਾਉਂਗੀ ਸਾਰੇ ਠੀਕ ਪ੍ਰਾਈਸ ਦੇ ਵਿੱਚ ਨੇ, ਕਿਉਂਕਿ ਮੈਨੂੰ ਨਾ ਕਈ ਭੈਣਾਂ ਕਮੈਂਟ ਵੀ ਕਰਦੀਆਂ ਹੁੰਦੀਆਂ ਸੀ ਵੀ ਸਾਡੇ ਬਜਟ ਤੋਂ ਬਾਹਰ ਨੇ, ਅਸੀਂ ਸੂਟ ਲੈਣਾ ਚਾਹੁੰਦੇ ਹਾਂ ਹਨਾ। ਮੈਨੂੰ WhatsApp ਤੇ ਵੀ ਮੈਸੇਜ ਆਉਂਦੇ ਸੀਗੇ ਤੇ ਫਿਰ ਮੈਨੂੰ ਇਹ ਹੁੰਦਾ ਸੀਗਾ ਵੀ ਹਾਂ ਮੈਂ ਜ਼ਰੂਰ ਇਹਨਾਂ ਨੂੰ ਹਨਾ ਕੁਛ ਨਾ ਕੁਛ ਵੀ ਚੀਜ਼ ਵੀ ਵਧੀਆ ਹੋਵੇ ਤੇ ਪ੍ਰਾਈਸ ਪੱਖੋਂ ਵੀ ਠੀਕ ਹੋਵੇ, ਵੀ ਮੈਂ ਜ਼ਰੂਰ ਹਨਾ ਜਿਹੜੀਆਂ ਭੈਣਾਂ ਹਨਾ ਵੀ ਇੰਨੀ ਉਮੀਦ ਰੱਖਦੀਆਂ ਨੇ ਵੀ ਅਸੀਂ ਸੂਟ ਲੈਣੇ ਨੇ ਕਿ ਤੁਹਾਡੇ ਤੋਂ, ਤਾਂ ਮੈਨੂੰ ਇਹ ਸੀਗਾ ਵੀ ਮੈਂ ਜ਼ਰੂਰ ਲੈ ਕੇ ਆਵਾਂ ਉਹਨਾਂ ਲਈ। ਤਾਂ ਤੁਸੀਂ ਲੈ ਸਕਦੇ ਹੋ ਇਹ ਵਾਲੇ ਸੂਟ ਤੇ ਕੁਆਲਿਟੀ ਵਾਈਜ਼ ਤੁਸੀਂ ਕੱਪੜਾ ਮੰਗਵਾ ਕੇ ਦੇਖਿਓ, ਬਹੁਤ ਜ਼ਿਆਦਾ ਸੋਹਣਾ ਹੈਗਾ। ਜਿੱਦਾਂ ਕਿ ਇਹਦੇ ਨਾਲ ਤੁਸੀਂ ਇਦਾਂ ਦਾ ਮਤਲਬ ਦੁਪੱਟਾ ਨਿਓਨ ਪਿੰਕ ਜਾਂ ਦੁਪੱਟਾ ਰੱਖ ਸਕਦੇ ਹੋਗੇ, ਬੇਸ ਨਾਲ ਦਾ ਵੀ ਲੈ ਲਓ ਤੁਸੀਂ ਦੁਪੱਟਾ ਚਾਹੇ, ਤੇ ਇਦਾਂ ਦੀ ਤੁਸੀਂ ਪਾਈਪਿੰਗ ਵਗੈਰਾ ਲਗਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਰੈਡੀ ਹੁੰਦਾ ਐਵੇਂ ਦਾ ਸੂਟ। ਲਓ ਜੀ, ਨੈਕਸਟ ਇਹਦੇ ਵਿੱਚ ਹੈਗਾ ਜੀ ਮਸਟਰਡ ਸ਼ੇਡ ਹੈਗਾ। ਬਿਲਕੁਲ ਹਜੇ ਮੈਂ ਥਾਨ ਓਪਨ ਹੀ ਕੀਤੇ ਨੇਗੇ ਤੇ ਇੱਕ ਸੂਟ ਦੀ ਵੀ ਮਤਲਬ ਇਹਦੇ ਵਿੱਚੋਂ ਕਟਿੰਗ ਹਜੇ ਹੋਈ ਨਹੀਂ ਹੈਗੀ, ਕਿਉਂਕਿ ਨਿਊ ਹੈ ਸਾਰਾ ਸਟੱਫ। ਤੇ ਜਦੋਂ ਹੁਣ ਤੁਸੀਂ ਇਹਦੇ ਵਿੱਚੋਂ ਮਤਲਬ ਲੈ ਸਕਦੇ ਹੋਗੇ, ਇੱਕ ਸੂਟ ਦੀ ਵੀ ਹਜੇ ਕਟਿੰਗ ਨਹੀਂ ਹੋਈ ਹੈਗੀ। ਹਜੇ ਮੈਂ ਥਾਨ ਮਤਲਬ ਸਟਾਕ ਮਤਲਬ ਕਾਫੀ ਜ਼ਿਆਦਾ ਆਇਆ ਪਿਆ ਕਾਫੀ ਦਿਨਾਂ ਤੋਂ। ਹੌਲੀ ਹੌਲੀ ਆਪਾਂ ਵੀਡੀਓ ਡੇਲੀ ਪਾਉਂਦੇ ਰਹਾਂਗੇ, ਵਿੱਚ ਠੀਕ ਪ੍ਰਾਈਸ ਦੇ ਵਿੱਚ ਵੀ ਪਾਵਾਂਗੇ ਵੀਡੀਓ, ਵਿੱਚ ਮਤਲਬ ਹਾਈ ਰੇਟ ਦੇ ਵੀ ਹੋਣਗੇ ਹਨਾ, ਕਿਉਂਕਿ ਹਰ ਇੱਕ ਦੀ ਆਪਣੀ ਆਪਣੀ ਚੋਇਸ ਹੁੰਦੀ ਹੈ ਕਿ ਤਾਂ ਕਰਕੇ ਵੀ ਆਪਾਂ ਨੂੰ ਹਰ ਇੱਕ ਤਰ੍ਹਾਂ ਦਾ ਦੇਖੋ ਹਨਾ ਫੈਬਰਿਕ ਬੁਟੀਕ ਦੇ ਵਿੱਚ ਲਿਆ ਕੇ ਰੱਖਣਾ ਪੈਂਦਾ ਹੈਗਾ, ਕਿਉਂਕਿ ਕਈ ਕਸਟਮਰ ਦੀ ਭੈਣਾਂ ਦੀ ਜ਼ਿਆਦਾ ਇੱਦਾਂ ਡਿਮਾਂਡ ਹੁੰਦੀ ਹੈ ਵੀ ਸਾਨੂੰ ਹਾਈ ਕੁਆਲਿਟੀ ਦੇ ਚਾਹੀਦੇ ਨੇਗੇ, ਕਈ ਐਦਾਂ ਹੁੰਦੀ ਆ ਵੀ ਸਾਨੂੰ ਹਨਾ ਵੀ ਠੀਕ ਪ੍ਰਾਈਸ ਦੇ ਵਿੱਚ ਚਾਹੀਦੇ ਨੇਗੇ, ਕਈ ਮਤਲਬ ਬਿਲਕੁਲ ਮੀਡੀਅਮ 'ਚ ਹੁੰਦੇ ਨੇ ਨਾ। ਆਪਣੇ ਕੋਲੇ ਹਰ ਤਰ੍ਹਾਂ ਦਾ ਆਪਾਂ ਸਟਾਕ ਲੈ ਕੇ ਆਉਂਦੇ ਆਂਗੇ। ਬਾਕੀ ਵਰਕ ਵਗੈਰਾ ਵਾਲੇ ਆਰਡਰ ਨੇਗੇ ਜਿਹੜੇ ਉਹ ਚੱਲੀ ਜਾਂਦੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਪ੍ਰਿੰਟ ਦਿਖਾਵਾਂਗੇ।
ਲਓ ਜੀ, ਤੇ ਇਹ ਵਾਲਾ ਤੁਸੀਂ ਦੇਖ ਸਕਦੇ ਹੋਗੇ ਰੈੱਡ ਨਾਲ, ਇਹਦਾ ਤੁਸੀਂ ਦੁਪੱਟਾ ਰੈੱਡ ਰੱਖ ਕੇ ਹਨਾ ਇਹੀ ਸੂਟ ਨੂੰ ਮਤਲਬ ਬਹੁਤ ਜ਼ਿਆਦਾ ਸੋਹਣਾ, ਜਾਂ ਫਿਰ ਤੁਸੀਂ ਸਾਡੇ ਤੇ ਗੱਲ ਛੱਡ ਦਿਓ, ਇਹੀ ਸੂਟ ਤੁਸੀਂ ਦੇਖਿਓ ਐਂਡ ਬਹੁਤ ਜ਼ਿਆਦਾ ਸੋਹਣਾ ਬਣਾ ਕੇ ਦੇਵਾਂਗੇ ਇਹਨੂੰ। ਨੈਕਸਟ ਸ਼ੇਡ ਹੈਗਾ ਇਹਦੇ ਵਿੱਚ ਬਲੂ। ਆਹ ਕਲਰ ਵੀ ਦੇਖੋ ਤੁਸੀਂ ਕਿੰਨਾ ਜ਼ਿਆਦਾ ਪਿਆਰਾ ਹੈਗਾ, ਬਹੁਤ ਜ਼ਿਆਦਾ ਸੋਹਣਾ। ਇਹਦੇ ਨਾਲ ਵੀ ਤੁਸੀਂ ਰੈੱਡ ਦੁਪੱਟਾ ਰੱਖ ਸਕਦੇ ਹੋਗੇ, ਕੰਟਰਾਸਟ ਦੇ ਵਿੱਚ ਬੇਸ ਨਾਲ ਦਾ ਵੀ ਰੱਖ ਸਕਦੇ ਹੋਗੇ, ਪਰ ਜਿਹੜੀ ਪਾਈਪਿੰਗ ਲੈਸ ਹੈਗੀ ਉਹ ਤੁਸੀਂ ਜਿੱਦਾਂ ਦੇ ਇਹਦੇ ਵਿੱਚ ਫਲਾਵਰ ਨੇਗੇ ਉਦਾਂ ਦੇ ਤੁਸੀਂ ਮਤਲਬ ਲਗਾ ਸਕਦੇ ਹੋ। ਲਓ ਜੀ, ਨੈਕਸਟ ਆ ਜਾਊਗਾ ਜੀ ਰੈੱਡ ਕਲਰ। ਲਓ ਜੀ, ਰੈੱਡ ਦੇ ਵਿੱਚ ਫਰੋਜ਼ੀ ਹੈਗਾ ਤੇ ਇਹ ਵੀ ਮਤਲਬ ਪ੍ਰਾਈਸ ਸੇਮ ਪ੍ਰਾਈਸ ਆ 650, ਤੇ ਇਹਦੇ ਨਾਲ ਤੁਸੀਂ ਫਰੋਜ਼ੀ ਕਲਰ ਦਾ ਕੰਟਰਾਸਟ ਦੁਪੱਟਾ ਜਿਹੜਾ ਬਣਾ ਸਕਦੇ ਹੋਗੇ। ਲਓ ਜੀ, ਨੈਕਸਟ ਹੈਗਾ ਜੀ ਪ੍ਰਿੰਟ, ਤੁਸੀਂ ਦੇਖ ਸਕਦੇ ਹੋਗੇ ਯੈਲੋ, ਯੈਲੋ ਵੀ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਏਦਾਂ। ਫਿਰ ਆ ਜਾਊਗਾ ਪੀਚ, ਪੀਚ ਸ਼ੇਡ ਆ ਜਾਊਗਾ ਇਸ ਤਰ੍ਹਾਂ, ਪੀਚ ਸ਼ੇਡ ਬਣ ਦੇਖੋ ਤੁਸੀਂ ਦੇਖ ਸਕਦੇ ਹੋ ਏਦਾਂ। ਇਹ ਆਪਾਂ ਪਹਿਲਾਂ ਸੂਟ ਨੇਗੇ ਜਿਹੜੇ ਸੇਲ ਕਰ ਚੁੱਕੇ ਆਂਗੇ, ਇਹਦੇ ਵਿੱਚੋਂ ਹਨਾ ਮੈਂ ਉਹ ਤੁਹਾਨੂੰ ਸੂਟ ਦਿਖਾਉਂਗੀ ਜਿਹੜਾ ਕੋਈ ਇੱਕ ਰਹਿੰਦਾ। ਇਹ ਮੇਰੇ ਕੋਲ ਸਿਰਫ ਇੱਕ ਸੂਟ ਅਵੇਲੇਬਲ ਹੈਗਾ ਕਿਉਂਕਿ ਕਾਫੀ ਭੈਣਾਂ ਨੇ ਇਹ ਸਿਲਾਈ ਕਰਵਾ ਲਿਆ ਸੀਗਾ। ਤੁਸੀਂ ਇਹ ਵਾਲਾ ਸੂਟ ਹੈਗਾ ਜਿਹੜਾ ਲੈ ਸਕਦੇ ਹੋਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਫਿਰ ਹੈਗਾ ਕਿ ਇਹਦੇ ਵਿੱਚ ਪੀਚ ਸ਼ੇਡ ਹੈ ਇੱਕ, ਤੇ ਇੱਕ ਜਿੱਦਾਂ ਕਿ ਕਿਸੇ ਭੈਣ ਨੇ ਲੈਣਾ ਹੋਵੇ ਲਾਈਟ ਹਨਾ ਗ੍ਰੇ, ਜਿੱਦਾਂ ਕਿ ਆਪਣੀ ਮੰਮੀ ਵਗੈਰਾ ਨੂੰ ਦੇਣਾ ਹੋਵੇ, ਤੁਸੀਂ ਆਪਣੇ ਮੰਮੀ ਨੂੰ ਵੀ ਦੇ ਸਕਦੇ ਹੋ, ਕਿਸੇ ਨੂੰ ਵੀ ਦੇਣਾ ਹੋਵੇ ਤਾਂ ਤੁਸੀਂ ਇਹ ਵਾਲਾ ਸੂਟ ਹੈਗਾ ਜਿਹੜਾ ਲੈ ਸਕਦੇ ਹੋ ਗ੍ਰੇ ਕਲਰ ਦਾ। ਠੀਕ ਹੈ ਜੀ, ਦੁਪੱਟਾ ਕਿਸੇ ਨਾਲ ਨਹੀਂ ਹੈਗਾ। ਪ੍ਰਾਈਸ ਹੈ ਜਿਹੜਾ ਮਤਲਬ 650 ਰਹੂਗਾ, ਪਲੱਸ ਸ਼ਿਪਿੰਗ ਰਹੂਗਾ ਤੇ ਕੋਈ ਮਤਲਬ ਐਕਸਟਰਾ ਸ਼ਿਪਿੰਗ ਨਹੀਂ ਹੈਗੀ। ਹੁਣ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸ ਦਿੰਦੀ ਹਾਂ ਵੀ ਐਕਸਟਰਾ ਕੋਈ ਸ਼ਿਪਿੰਗ ਨਹੀਂ ਹੈਗੀ, ਪਲੱਸ ਸ਼ਿਪਿੰਗ ਸੂਟ ਨੇਗੇ। ਠੀਕ ਹੈ ਜੀ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਗਾ ਸਕਰੀਨਸ਼ਾਟ ਲੈਣਾ ਗਾ, ਮੇਰਾ WhatsApp ਦਾ ਨੰਬਰ ਹੈ ਜਿਹੜਾ ਨੀਚੇ ਮੈਂਸ਼ਨ ਕੀਤਾ ਹੋਇਆ ਹੈਗਾ 8557905009 ਤੇ ਤੁਸੀਂ ਜਾ ਕੇ ਮੈਨੂੰ WhatsApp ਕਰ ਸਕਦੇ ਹੋਗੇ, ਆਪਣਾ ਜਿਹੜਾ ਸੂਟ ਹੈਗਾ ਆਰਡਰ ਕਰ ਸਕਦੇ ਹੋਗੇ। ਤੇ ਪੇਮੈਂਟ ਕਰਨ ਤੋਂ ਬਾਅਦ ਇਹਨਾਂ ਦੀ ਮਤਲਬ ਜਿਹੜੀ ਪੇਮੈਂਟ ਤੁਸੀਂ ਨਾਲ ਦੀ ਨਾਲ ਕਰਦੇ ਹੋ, ਬੁਕਿੰਗ ਨਹੀਂ ਹੋਊਗੀ ਕਿਉਂਕਿ ਬਹੁਤ ਲਿਮਟਿਡ ਜਿਹਾ ਸਟਾਕ ਹੈ। ਬਹੁਤ ਭੈਣਾਂ ਇਹਨਾਂ ਨੂੰ ਲੈਣ ਲਈ ਹਨਾ ਬਹੁਤ ਟਾਈਮ ਦੀ ਵੇਟ ਕਰ ਰਹੀਆਂ ਨੇਗੀਆਂ, ਬਹੁਤ ਟਾਈਮ ਦੇ ਮਤਲਬ ਇਹ ਸੂਟ ਲੈਣ ਲਈ ਵੇਟ ਹੈ ਉਹਨਾਂ ਦੀ, ਕਿਉਂਕਿ ਇਹ ਸੂਟ ਨੇਗੇ ਜਿਹੜੇ ਰੁਕਣੇ ਨਹੀਂ ਹੈਗੇ, ਆਪਣਾ ਫਾਸਟਲੀ ਆਰਡਰ ਕਰਕੇ ਜਿਹੜੇ ਸੂਟ ਨੇਗੇ ਲੈ ਸਕਦੇ ਹੋ। ਜੇ ਤੁਸੀਂ ਮੈਨੂੰ ਦੇਖਦੇ ਹੋ ਇੰਸਟਾਗ੍ਰਾਮ ਤੋਂ, Goodlookreepsboutique ਦੀ ਆਪਣੀ ਆਈਡੀ ਹੈਗੀ, ਤਾਂ ਜਰੂਰ ਮੇਰੀ ਰਿਕੁਐਸਟ ਹੈ, ਜਿੰਨਾ ਪਿਆਰ ਤੁਸੀਂ ਮੈਨੂੰ ਇੱਥੇ ਦਿੱਤਾ ਵੀ YouTube ਤੇ, ਸੌਰੀ, ਤੇ ਹਨਾ ਉੱਦਾਂ ਓਨਾ ਹੀ ਤੁਸੀਂ ਮੈਨੂੰ ਉੱਥੇ ਜਾ ਕੇ ਤੁਸੀਂ ਫੋਲੋ ਕਰੋ ਮੇਰੇ ਪੇਜ ਨੂੰ, ਤੇ ਮੇਰੀ ਰਿਕੁਐਸਟ ਹੈਗੀ ਤੇ ਵੱਧ ਤੋਂ ਵੱਧ ਫੋਲੋ ਕਰੋ ਮੇਰੇ ਪੇਜ ਨੂੰ ਹਨਾ। ਉੱਤੇ ਵੀ ਆਪਾਂ ਮੈਂ ਕੋਸ਼ਿਸ਼ ਕਰਿਆ ਕਰੂੰਗੀ ਹਨਾ ਵੀ ਆਪਾਂ ਉਹ ਤੇ ਵੀ ਹਨਾ ਜਿੱਦਾਂ ਕਿ ਐਕਟਿਵ ਰਿਹਾ ਕਰੀਏ, ਵੀ ਵੀਡੀਓ ਵਗੈਰਾ ਪਾਇਆ ਕਰੀਏ, ਕਿਉਂਕਿ ਕਾਫੀ ਭੈਣਾਂ ਉੱਥੇ ਵੀ ਮਤਲਬ ਵਰਕ ਵਗੈਰਾ ਵਾਲੇ ਸੂਟ ਨੇਗੇ ਉੱਥੋਂ ਚੱਕ ਕੇ ਹੀ ਮੈਨੂੰ WhatsApp ਤੇ ਆਰਡਰ ਕਰਦੇ ਨੇ, ਕਿਉਂਕਿ ਮੇਰੇ ਰੀਲਸ ਵਗੈਰਾ ਪਾਈਆਂ ਹੁੰਦੀਆਂ ਨੇਗੀਆਂ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।